ਜੱਗੇ, ਉਹ ਜੱਗੇ ਓਏ, ਉਹ ਜੱਗੇ।
ਹਾਂਜੀ, ਕੀ ਹੋਇਆ?
ਜੱਗਾ ਕਿੱਥੇ ਆ?
ਹੋਇਆ ਕੀ ਆ? ਬਸ ਨਹਾਉਣ ਵੜਿਆ।
ਨਹਾਣ ਵੜਿਆ?
ਨਾ ਤੁਸੀਂ ਇੰਨਾ ਗੁੱਸੇ 'ਚ ਕਿਉਂ ਆ?
ਉਹ ਗੁੱਸੇ 'ਚ ਹੋਵਾਂ ਨਾ, ਉਹ ਕੀੜੂ ਮਿਲੇ ਤੀ ਮੈਨੂੰ, ਐਡਾ ਵੱਡਾ ਉਲਾਂਭਾ ਦਿਆ ਉਹਨੇ ਮੈਨੂੰ। ਉਹ ਕਹਿੰਦਾ ਤੁਹਾਡਾ ਜੱਗਾ ਨਾ ਜਗੀਰੋ ਚਾਚੀ ਦੇ ਘਰਾਂ ਵੜ ਗਿਆ ਸੀ ਰਾਤ।
ਇਹ ਤਾਂ ਗੱਲ ਮੈਨੂੰ ਬਲਜੀਤ ਵੀ ਦੱਸ ਗਈ, ਕਹਿੰਦੀ ਸਾਰੇ ਪਿੰਡ 'ਚ ਲਾਲਾ ਲਾਲਾ ਹੋਈ ਪਈ ਆ, ਅਖੇ ਜੱਗਾ ਜੈਲੂ ਕੇ ਘਰ ਵੜ ਗਿਆ।
ਦੇਖ ਲੈ ਹੁਣ ਕਰਦਾ ਕਿ ਨਹੀਂ ਛਿੱਤਰ ਖਾਣ ਵਾਲੇ ਕੰਮ। ਓਏ ਅਸੀਂ ਇਹਦੇ ਵਿਆਹ ਬਾਰੇ ਸੋਚ ਰਹੇ ਹਾਂ, ਇਹ ਸਾਲਾ ਹੋਰੇ ਚੱਲ ਚੜ੍ਹੀ ਜਾਂਦਾ। ਉਹ ਜੇ ਕੁੜੀ ਵਾਲੇ ਨੂੰ ਪਤਾ ਲੱਗ ਗਿਆ ਨਾ, ਕਰੂ ਕੋਈ ਰਿਸ਼ਤਾ ਇਹਨੂੰ?
ਫਿਰ ਤੂੰ ਆਪ ਦਾ ਨਾ ਕਰਵਾਉਂਦਾ ਰਿਸ਼ਤਾ, ਇਹਦਾ ਪਹਿਲਾਂ ਅੱਗ ਲਾ ਦਿੰਦਾ, ਕਰ ਦਿੰਦਾ।
ਉਹ ਮੈਨੂੰ ਕੀ ਪਤਾ ਸੀ ਵੀ ਸਾਲਾ ਆਹ ਕੁਛ ਕਰੂਗਾ ਇਹ। ਨਾਲੇ ਸਾਡੇ ਪਤਾ ਕੀ ਗੱਲ ਆ, ਜੇ ਪਹਿਲਾਂ ਛੋਟੇ ਦਾ ਹੋ ਜਾਏ ਬੜੇ ਦਾ ਫਿਰ ਹੁੰਦਾ ਨਹੀਂ।
ਸਿੱਧਾ ਕਹਿ ਵੀ ਤੈਨੂੰ ਆਪ ਦੀ ਅੱਗ ਲੱਗੀ ਹੋਈ ਸੀ।
ਉਹ ਤੂੰ ਬਾਹਲਾ ਭੌਂਕ ਨਾ, ਨਹੀਂ ਮਾਰੂੰ ਕੰਨ ਤੱਕ। ਮੈਂ ਪਹਿਲਾਂ ਹੀ ਬਹੁਤ ਤਪਿਆ ਪਿਆ। ਇੱਕ ਤੇਰੇ ਭਾਈ ਸਾਲੇ ਕੱਲ੍ਹ ਫੋਨ ਕਰਕੇ ਕਹਿੰਦਾ ਮੈਨੂੰ, ਕਹਿੰਦਾ ਜੀਜਾ ਵੀਹ ਹਜ਼ਾਰ ਰੁਪਇਆ ਗੂਗਲ ਪੇ ਕਰੀਂ। ਮੈਂ ਕਿਹਾ ਸਾਲਿਆ ਮੈਂ ਬੈਂਕ ਤੇ ਬੈਠਾ। ਸਾਲੇ ਕਿੱਥੋਂ ਪੱਲੇ ਪਏ ਨੇ ਮੇਰੇ।
ਖਬਰਦਾਰ ਜੇ ਮੇਰੇ ਭਾਈ ਨੂੰ ਕੁਛ ਕਿਹਾ ਤਾਂ। ਨਾ ਜਦੋਂ ਤੇਰੀ ਭੈਣ ਨੂੰ ਲੋੜ ਸੀ ਉਦੋਂ ਤਾਂ ਬੜੀ ਛੇਤੀ ਦੇ ਦਿੱਤੇ ਸੀ ਬੂਥਾ ਚੱਕ ਕੇ ਪੰਜਾਹ ਹਜ਼ਾਰ ਰੁਪਈਆ। ਹੁਣ ਮੇਰੇ ਭਰਾ ਨੇ ਪੈਸੇ ਮੰਗ ਲਏ ਤਾਂ ਤੈਨੂੰ ਦੌਰਾ ਪੈਣ ਵਾਲਾ ਹੋ ਗਿਆ।
ਓਏ ਉਹਨੂੰ ਲੋੜ ਤੀ ਤਾਂ ਦੇ ਤੀ, ਤੇਰੇ ਭਾਈ ਨੂੰ ਕਾਹਦੀ ਲੋੜ ਆ? ਉਹ ਸਾਲਾ ਬਸ ਚੈੱਕ ਕਰਦਾ ਰਹਿੰਦਾ ਵੀ ਜੀਜਾ ਪੈਸੇ ਦਿੰਦਾ ਕਿ ਨਹੀਂ। ਜਿਹੇ ਜਿਹੇ ਬੇਵਕੂਫ ਤੇਰੇ ਭਰਾ, ਉਹੀ ਜਿਹੀ ਬੇਅਕਲ ਤੂੰ। ਨਾ ਉਹਨਾਂ ਨੂੰ ਅਕਲ ਆ, ਨਾ ਤੈਨੂੰ ਅਕਲ ਆ।
ਆਹੋ, ਸਾਰੀ ਅਕਲ ਤਾਂ ਤੈਨੂੰ ਹੀ ਆ ਗਈ, ਬਾਕੀ ਤਾਂ ਬਸ ਇੱਥੇ ਉਹੀ ਤੁਰੇ ਫਿਰਦੇ ਆ।
ਉਹ ਚੱਲ ਭਕਾਈ ਨਾ ਮਾਰ, ਚੱਲ ਚਾਹ ਚੂ ਬਣਾ ਜਾ ਕੇ।
ਮੈਂ ਨਹੀਂ ਬਣਾਉਂਦੀ ਚਾਹ, ਮੈਂ ਨਹੀਂ ਬਣਾਉਂਦੀ ਦੁੱਪੜਾਂ, ਆਪੇ ਬਣਾ। ਨਾ ਮੇਰੇ ਭਰਾ ਨੂੰ ਕਹਿੰਦਾ ਤੂੰ ਬੇਵਕੂਫ, ਬੇਅਕਲੀ ਮੈਂ। ਨਾ ਹੁਣ ਬੇਅਕਲੀ ਤੈਨੂੰ ਦੁੱਪੜਾ ਬਣਾ ਕੇ ਦੇਊਗੀ? ਜਾ, ਮੈਂ ਨਹੀਂ ਬਣਾਉਂਦੀ ਰੋਟੀ। ਮਾੜੀ ਮਾੜੀ ਗੱਲ ਤੇ ਤਾਂ ਗਾਲਾਂ ਕੱਢਣ ਲੱਗ ਜਾਂਦਾ। ਮੈਂ ਕਿਉਂ ਬਣਾ ਕੇ ਦੇਵਾਂ ਦੁੱਪੜਾਂ? ਜਦੋਂ ਮੇਰੇ ਭਰਾਵਾਂ ਨੂੰ ਮਾੜਾ ਬੋਲਦਾ। ਹੁਣ ਖਾ ਲੈ ਪਰੌਠੇ ਜਿਹੜੀ ਰੰਨ ਕੋਲੋਂ ਖਾਣੇ ਆ।
ਉਹ ਜਿੱਤੋ, ਸਾਲਾ ਵੀ ਸਿਆਪਾ ਹੀ ਆ। ਮਾੜਾ ਜਿਹਾ ਤੇ ਮੈਨੂੰ ਕੁਝ ਕਹਿ ਦੋ, ਭੁੱਖ ਹੜਤਾਲ ਕਰਕੇ ਬਹਿ ਜਾਂਦੇ ਨੇ। ਇਹ ਪਤਾ ਡਾਂਗ ਚੱਕ ਲੈ ਤਾਂ ਦੋ ਮਾਰੇ ਚ। ਜੱਗੇ ਤੋਂ ਬਿਨਾਂ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਗਿੱਦੜ ਤੋਂ ਬਿਨਾਂ ਝਾੜ ਤੇ ਕੋਈ ਨਹੀਂ ਹੈਗਦਾ। ਮਿਲਣ ਦੇ ਉਹਨੂੰ। ਉਹ ਨਹਾ ਲਿਆ ਹੁਣ।
ਹੋ ਲੈਣ ਦੇ ਭਾਬੀ ਸਹੁੰ ਨੇਮ, ਆਪਾਂ ਨੂੰ ਕੀ ਡਰ ਜਦੋਂ ਆਪਾਂ ਸੱਚੇ ਆ।
ਜੱਗੇ, ਪਤਾ ਕੀ ਆ, ਸਿਆਣੇ ਕਹਿੰਦੇ ਨੇ ਸਹੁੰ ਸੱਚੀ ਵੀ ਮਾੜੀ ਤੇ ਝੂਠੀ ਵੀ ਮਾੜੀ।
ਫੇਰ ਤਾਂ ਇਹਦਾ ਮਤਲਬ ਭਾਬੀ ਮੈਂ ਸੱਚੀ ਵੀ ਨਾ ਖਾਵਾਂ।
ਕੋਈ ਲੋੜ ਨਹੀਂ ਤੈਨੂੰ ਸਹੁੰ ਖਾਣ ਦੀ।
ਫੇਰ ਠੀਕ ਆ। ਚੱਲ ਭਾਬੀ ਐਂ ਕਰ, ਇੱਕ ਕੱਪ ਚਾਹ ਤਾਂ ਬਣਾ ਦੇ।
ਬਣਾ ਦਿੰਨੀ ਆ ਤੈਨੂੰ ਤਾਂ ਬਣਾ ਦਿੰਨੀ ਆ, ਤੂੰ ਤਾਂ ਮੇਰਾ ਇੰਨਾ ਸੋਚਦਾ।
ਭਾਬੀ ਇੱਕ ਇਲਾਇਚੀ ਵੀ ਪਾ ਦੀ ਵਿੱਚ।
ਪਾਗਲ ਨਾ ਹੋਵੇ, ਮਰ ਜਾਣਾ, ਮਸ਼ਕਰੀਆਂ ਕਰਨ ਲੱਗ ਜਾਂਦਾ।
ਭਾਬੀ ਬਹੁਤ ਸਾਊ ਆ, ਇਹੋ ਜਿਹੀ ਭਾਬੀ ਰੱਬ ਸਭ ਨੂੰ ਦੇਵੇ। ਆ ਗਿਆ ਭਾਬੀ, ਬਣਾ ਲਾ ਕਿਰਾ ਚਾਹ। ਆ ਗਿਆ ਆ ਗਿਆ।
ਮੈਂ ਕਿਹਾ ਜੀ ਸੁਣਦੇ ਹੋ, ਆਪਾਂ ਨਾ ਪਹਾੜਾਂ ਤੇ ਨਾ ਘੁੰਮਣ ਚੱਲੀਏ। ਵਿਆਹ ਤੋਂ ਬਾਅਦ ਆਪਾਂ ਕਿਤੇ ਨਹੀਂ ਗਏ ਘੁੰਮਣ, ਸਾਰੇ ਪਹਾੜਾਂ ਤੇ ਹਨੀਮੂਨ ਮਨਾਉਣ ਜਾਂਦੇ ਆ ਤੇ ਤੁਸੀਂ ਤੁਸੀਂ ਮੈਨੂੰ ਕਿਤੇ ਨਹੀਂ ਲੈ ਕੇ ਗਏ।
ਉਹ ਭਲੀਏ ਲੋਕੇ, ਉਹ ਲੋਕ ਤਾਂ ਖੂਹ 'ਚ ਗਿਰਨਗੇ, ਤੂੰ ਵੀ ਗਿਰੇਂਗੀ। ਉਹ ਲੋਕਾਂ ਦੀ ਰੀਸ ਨਹੀਂ ਕਰੀਦੀ, ਆਪਣੀ ਜੇਬ ਦੇਖੀ ਦੀ ਆ।
ਦੇਖੀ, ਮੈਨੂੰ ਲੱਗਦਾ ਜੱਗਾ ਠੀਕ ਹੀ ਕਹਿੰਦਾ ਸੀ। ਭਾਬੀ, ਇਹ ਬੰਦੇ ਨੇ ਤੇਰੀ ਜਵਾਨੀ ਰੋਲ ਦੇਣੀ ਆ। ਉਹੀ ਗੱਲ ਹੋ ਗਈ, ਮੇਰੀ ਤਾਂ ਸੱਚੀਓ ਜਵਾਨੀ ਰੁਲ ਗਈ। ਦੇਖੀ, ਜੱਗਾ ਕਹਿੰਦਾ ਭਾਬੀ ਜੇ ਮੇਰੇ ਲੜ ਲੱਗੀ ਹੁੰਦੀ ਨਾ, ਪਹਾੜਾਂ ਦੀ ਸਭ ਤੋਂ ਉੱਚੀ ਚੋਟੀ ਤੇ ਹਨੀਮੂਨ ਮਨਾਉਂਦੇ। ਗਲਤੀ ਹੋ ਗਈ ਮੇਰੇ ਬਾਪ ਤੋਂ ਜਿਹੜਾ ਤੇਰੇ ਹੱਥ ਰੁਪਈਆ ਧਰਤਾ।
ਇੱਕ ਤਾਂ ਸਾਲਾ ਇਹ ਨਹੀਂ ਟਿਕਣ ਦਿੰਦਾ ਹੈਗਾ, ਇੱਕ ਦਿਨ ਭਜਾ ਕੇ ਹਟੂ ਤੈਨੂੰ। ਆਪ ਦਾ ਤਾਂ ਹੁੰਦਾ ਨਹੀਂ, ਮੇਰਾ ਜਰਦਾ ਨਹੀਂ।
ਨਾ ਉਹਨੂੰ ਕਾਸ ਤੋਂ ਮਾੜਾ ਕਹੀ ਜਾਂਦੇ ਹੋ, ਉਹ ਤਾਂ ਸੱਚ ਹੀ ਕਹਿੰਦਾ।
ਸੱਚ ਨੂੰ ਬੜਾ ਹਰੀਚੰਦਰ ਆ ਉਹ, ਸੱਚ ਕਹਿੰਦਾ। ਓਏ ਉਂਗਲਾਂ ਦੇ ਝਾੜ ਨੂੰ ਫਿਰਦਾ ਤੈਨੂੰ, ਅਰ ਤੂੰ ਚੜੀ ਵੀ ਜਾਂਦੀ ਆ। ਓਏ ਆਪਣੇ ਦੋਹਾਂ 'ਚ ਫੁੱਟ ਪਾਉਣ ਨੂੰ ਫਿਰਦਾ ਉਹ। ਪਰ ਮੇਰੀ ਗੱਲ ਸੁਣ, ਆਪਾਂ ਨੇ ਫੁੱਟ ਪੈਣ ਨਹੀਂ ਦੇਣੀ। ਉਰੇ ਮੈਨੂੰ ਤੇਰੇ ਸਾਥ ਦੀ ਲੋੜ ਆ।
ਮੇਰੀ ਡਿਮਾਂਡ ਤਾਂ ਦੇਖੀ ਪੂਰੀ ਨਹੀਂ ਕਰਦਾ ਕੋਈ, ਮੈਂ ਕੀ ਤੇਰਾ ਸਾਥ ਸਵਾਹ ਦੇਣਾ। ਜੱਗਾ ਪਤਾ ਕੀ ਕਹਿੰਦਾ ਸੀ? ਕਹਿੰਦਾ ਭਾਬੀ ਜੇ ਤੈਨੂੰ ਵੀਰਾ ਨਹੀਂ ਨਾ ਪਹਾੜ ਦਿਖਾਉਂਦਾ, ਤੈਨੂੰ ਮੈਂ ਪਹਾੜ ਦਿਖਾ ਕੇ ਲਿਆਵਾਂ। ਨਾਲੇ ਕਹਿੰਦਾ ਸੀ ਕੇਸਰ ਵੀਰੇ ਤੋਂ ਵੱਡੇ ਵੱਡੇ ਪਹਾੜ ਦਿਖਾ ਕੇ ਲਿਆਉਂਗਾ। ਮੈਂ ਫੇਰ ਉਹਦੇ ਨਾਲ ਪਹਾੜ ਦੇਖਣ ਚੱਲ ਜਾ।
ਉਹ ਕਿਤੇ ਨਹੀਂ ਜਾਣਾ, ਆ ਲੈਣ ਦੇ ਦੀ ਬਹੂ, ਦੇਖਾਂਗੇ ਕਿੰਨੇ ਕੁ ਪਹਾੜ ਦਿਖਾਉਂਦਾ ਉਹ। ਦੂਏ ਦੀ ਤੀਵੀਂ ਤਾਂ ਹਰੇਕ ਪਹਾੜ ਦਿਖਾਉਣ ਨੂੰ ਫਿਰਦਾ, ਆਪਣੀ ਨੂੰ ਦਿਖਾਊ ਫੇਰ ਪਤਾ ਲੱਗੂ।
ਜੇ ਮੇਰਾ ਜੀ ਕਰਦਾ ਹੋਵੇ ਪਹਾੜ ਦੇਖਣ ਨੂੰ ਫੇਰ?
ਉਹ ਮੋਬਾਈਲ 'ਚ ਦੇਖ ਲਾ, ਸਾਰੇ ਦੁਨੀਆ ਦੇ ਪਹਾੜਾਂ ਦੀਆਂ ਵੀਡੀਓ ਨੇ ਉਹ 'ਚ, ਜਿੰਨੇ ਮਰਜ਼ੀ ਪਹਾੜ ਦੇਖੀ ਜਾ।
ਦੇਖੀ ਜੀ, ਤੁਸੀਂ ਮੇਰੀ ਨਾ ਫੀਲਿੰਗ ਨਹੀਂ ਸਮਝਦੇ। ਮੈਂ ਪਹਾੜਾਂ ਦੀ ਸਭ ਤੋਂ ਉੱਚੀ ਚੋਟੀ ਤੇ ਜਾ ਕੇ ਨਾ ਉਹ ਟਾਈਟੈਨਿਕ ਪੋਜ ਬਣਾ ਕੇ ਤੁਹਾਡੇ ਨਾਲ ਫੋਟੋ ਕਰਵਾਉਣੀ ਆ।
ਓਏ ਤੇਰੇ ਟਾਈਟ ਉਹ ਜੇ ਚੋਟੀ ਤੋਂ ਪੈਰ ਤਿਲਕ ਗਿਆ ਨਾ, ਉਸੇ ਫੋਟੋ ਤੇ ਹਾਰ ਪੈਣਗੇ। ਘੱਟ ਦਿਮਾਗ ਦੀ ਪੜ੍ਹੀ ਲਿਖੀ ਔਰਤ, ਮਾੜੇ ਪਹਾੜ ਜਿੱਡਾ ਦਾ ਮੂੰਹ ਲਈ ਫਿਰਦੀ ਆਂ ਤੂੰ।
ਦੇਖੀ ਜੀ, ਸਾਰੀ ਗੱਲ ਹਾਸੇ ਮਜ਼ਾਕ 'ਚ ਲੈ ਗਿਆ ਮੇਰੀ। ਕਿਵੇਂ ਦਾ ਆ ਕੰਜੂਸ ਜਿਹਾ, ਕਿਤੇ ਨਹੀਂ ਲੈ ਕੇ ਜਾਂਦਾ, ਕੰਜੂਸ ਮੱਖੀ ਚੂਸ। ਦੇਖੀ ਕੰਜੂਸ ਜਿਹਾ, ਮੇਰੀ ਕੋਈ ਗੱਲ ਨਹੀਂ ਮੰਨਦਾ। ਹਾਂ, ਨਾ ਕਿਤੇ ਲੈ ਕੇ ਜਾਂਦਾ। ਹਜੇ ਤਾਂ ਮੈਂ ਹੈਗੀ ਪਤਲੀ ਪਤੰਗ, ਛੂਈ ਮੋਈ ਜਾਈ। ਜੇ ਮੈਂ ਮੋਟੀ ਹੁੰਦੀ ਇਹਨੇ ਤਾਂ ਮੇਰੇ ਨਾਲ ਗੱਲ ਵੀ ਨਹੀਂ ਸੀ ਕਰਨੀ। ਪੁੱਠੇ ਦਿਮਾਗ ਦਾ ਮਾਲਕ। ਕੀ ਕਿਹਾ? ਪਹਾੜ ਤੇ ਲਿਜਾਣ ਨੂੰ ਕਹਿ ਦਿੱਤਾ, ਉਹੀ ਨਹੀਂ ਮੰਨਿਆ। ਮੈਂ ਜੱਗੇ ਨੂੰ ਕਹੂੰਗੀ, ਉਹ ਮੈਨੂੰ ਪਹਾੜਾਂ ਤੇ ਲੈ ਕੇ ਜਾਊਗਾ। ਪਹਾੜਾਂ ਤੇ ਫਿਰ ਮੈਂ ਆਹ ਵਾਲਾ ਪੋਜ ਬਣਾਉਂਗੀ।
ਅੱਜ ਭਾਬੀ ਇਕੱਲੀ ਓ ਬੈਠੀ ਐ, ਇਕੱਲੀ ਓ ਬੈਠੀ ਐ ਭਾਬੀ। ਉਹ ਭਾਬੀ, ਆ ਪਹਾੜਾਂ ਦੇ ਟੂਰ ਦਾ ਕੀ ਬਣਿਆ, ਚੱਲੀਏ?
ਨਹੀਂ, ਟੂਰ ਦਾ ਕੈਂਸਲ ਹੋ ਗਿਆ, ਮੰਨਿਆ ਨਹੀਂ ਤੇਰਾ ਵੀਰਾ। ਵੇ ਜੱਗੇ, ਜਦੋਂ ਤੇਰੀ ਬਹੂ ਆ ਗਈ ਨਾ, ਫੇਰ ਆਪਾਂ ਤਿੰਨੋਂ ਚੱਲਾਂਗੇ ਪਹਾੜਾਂ ਤੇ, ਤੂੰ, ਤੇਰੀ ਬਹੂ ਤੇ ਮੈਂ।
ਉਹ ਭਾਬੀ, ਉਹ ਮੇਰੇ ਦਿਮਾਗ 'ਚ ਫਰਕ ਪਿਆ ਹੋਇਆ। ਜਦੋਂ ਮੇਰੀ ਬਹੂ ਆ ਗਈ ਮੈਂ ਤੈਨੂੰ ਪਹਾੜ ਦਿਖਾ ਕੇ ਲਿਆਊਂ, ਮੈਂ ਉਹਨੂੰ ਨਹੀਂ ਦਿਖਾ ਕੇ ਲਿਆਉਂਗਾ।
ਫੇਰ ਤੂੰ ਮੈਨੂੰ ਕਿਉਂ ਲਾਰਾ ਲਾਇਆ ਸੀ?
ਉਹ ਲਾਰਾ ਨਹੀਂ ਲਾਇਆ ਭਰਜਾਈ, ਆਫਰ ਕੀਤਾ ਸੀ ਆਫਰ। ਜਿੰਨਾ ਚਿਰ ਮੇਰੀ ਬਹੂ ਨਹੀਂ ਆਉਂਦੀ ਨਾ, ਮੈਂ ਸੋਚਿਆ ਚੱਲ ਤੈਨੂੰ ਪਹਾੜ ਦਿਖਾ ਲਿਆਉਣਾ, ਤੂੰ ਕਹਿੰਦੀ ਕੈਂਸਲ ਹੋ ਗਿਆ।
ਲੈ, ਤੇਰਾ ਵੀਰਾ ਗੁੱਸੇ ਹੋਊਗਾ। ਮੈਂ ਨਹੀਂ ਜਾਂਦੀ ਤੇਰੇ ਨਾਲ। ਤੇਰਾ ਕੀ ਪਤਾ ਤੂੰ ਸਭ ਤੋਂ ਉੱਚੀ ਚੋਟੀ ਤੋਂ ਮੈਨੂੰ ਧੱਕਾ ਦੇ ਦੇ। ਮੈਂ ਤਾਂ ਹੁਣ ਜਿੱਦੇ ਵੀ ਗਈ ਨਾ, ਤੇਰੇ ਬਾਈ ਨਾਲੇ ਜਾਊਂਗੀ।
ਚੱਲ ਭਰਜਾਈ, ਮਰਜ਼ੀ ਹੈ ਤੇਰੀ। ਊਂ ਤਾਂ ਮੈਂ ਬਾਹਲੀ ਆਸ ਜੀ ਲੈ ਕੇ ਆਇਆ ਸੀ। ਕੋਈ ਨਾ, ਥੋੜਾ ਹੋਰ ਇੰਤਜ਼ਾਰ ਕਰ ਲੈਂਦੇ ਆ। ਹੁਣ ਮੈਂ ਤੈਨੂੰ ਨਹੀਂ, ਆਪਣੇ ਵਾਲੇ ਨੂੰ ਲਿਆਉਂ ਪਹਾੜਾਂ ਤੇ।
ਹਾਏ, ਹੁਣ ਫਿਰ ਮੈਨੂੰ ਪਹਾੜਾਂ ਤੇ ਕੌਣ ਲੈ ਕੇ ਜਾਊਗਾ? ਮੈਨੂੰ ਲੱਗਦਾ ਮੈਨੂੰ ਤਾਂ ਇਹਨਾਂ ਨੇ ਹੁਣ ਪਹਾੜ ਦਿਖਾਉਣੇ ਹੀ ਨਹੀਂ।
ਭਰਜਾਈ, ਜੇ ਤੂੰ ਕਹੇ ਪਹਾੜ ਤਾਂ ਦਿਖਾ ਲਿਆਉਣਾ, ਹਾਂ ਕਰ ਇੱਕ ਵਾਰੀ।
ਵੇ ਜਾ ਪਰੇ, ਮੈਂ ਨਹੀਂ ਦੇਖਣੇ ਪਹਾੜ ਪਹੂੜ, ਤੇਰੇ ਨਾਲ ਤਾਂ ਊਂ ਹੀ ਨਹੀਂ ਦੇਖਣੇ। ਤੇਰਾ ਕੀ ਪਤਾ ਕੁਛ ਹੋਰ ਹੀ ਕਰ ਦੇ।